ਇਸ ਤਰ੍ਹਾਂ ਬਈ ਆ ਜੀ ਤੱਕ ਕੋ ਦੇ ਰਹੇ ਮੁੰਡਿਓ ਯਾਰ ਆ ਉੱਥੇ ਨਾ ਯਾਰ ਪਹਿਲਾਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਬਲਵੰਤ ਸਾਹਿਬ ਪਟਿਆਲਾ ਵਿਖੇ ਆਏ ਹੋ ਅਗਰੇ ਤੇ ਇੱਕ ਤੁਹਾਡੇ ਨਾਲ ਬੜੀ ਅਹਿਮ ਇਨਫੋਰਮੇਸ਼ਨ ਸ਼ੇਅਰ ਕਰਨ ਚਾਹਾਲੀ ਕੱਲ ਕੋਈ ਲਗਭਗ ਸ਼ਾਮ ਨੂੰ 6 ਵਜੇ ਸਿਹਾਂ ਤੌਦ ਪਿੰਡ ਹੈ ਜਿਹੜਾ ਖੰਨੇ ਡਿਸਟ੍ਰਿਕਟ ਦੇ ਵਿੱਚ ਉੱਥੋਂ ਇੱਕ ਛੋਟਾ ਬੱਚਾ ਆ ਕਿਡਨੈਪ ਹੋਇਆ ਸੀ ਤੇ ਇਮੀਡੀਏਟਲੀ ਕਿਡਨੈਪ ਹੋਣ ਤੋਂ ਜਦੋਂ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਮਿਲੀ ਸੀ ਤਾਂ ਉਹਦੇ ਵਿੱਚ ਇਮੀਡੀਏਟਲੀ ਖੰਨਾ ਪੁਲਿਸ ਨੂੰ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਇਨਫੋਰਮੇਸ਼ਨ ਪੰਜਾਬ ਪੁਲਿਸ ਲੜ ਤੇ ਫਿਊਰ ਕੀਤੀ ਕਿ ਇਹ ਬੱਚਾ ਕਿਡਨੈਪ ਹੋ ਗਿਆ ਤੇ ਕਿ ਉਸ ਤੋਂ ਬਾਅਦ ਜਿਹੜਾ ਡੀਜੀ ਪੰਜਾਬ ਵੱਲੋਂ ਇੱਕ ਜਿਹੜੀ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਇਸ ਕਰਕੇ ਵੀ ਉਹ ਵੱਖੋਖ ਡਿਸਟ੍ਰਿਕਟ ਨੂੰ ਇਨਫੋਰਮ ਕੀਤਾ ਗਿਆ ਪਾਰਟੀਆਂ ਆਪਦੀਆਂ ਅਲਰਟ ਹੋ ਗਈਆਂ ਉਹਦੇ ਕਰਦੇ ਕਰਦਿਆਂ ਮਤਲਬ ਕੱਲ ਲੇਟ ਨਾਈਟ ਇਹਨਾਂ ਦੀ ਮੂਵਮੈਂਟ ਹੈ ਜਿਹੜੀ ਕੋਈ ਰਾਤ ਦੇ 1 2 ਵਜੇ ਤੱਕ ਅਸੀਂ ਜਿਹੜੀ ਆ ਮਲੇਰ ਕੋਟਲਾ ਪੁਲਿਸ ਨੇ ਉਹਦੇ ਚੋਂ ਮੂਵਮੈਂਟ ਟ੍ਰੇਸ ਕਰ ਲਈ ਕਿ ਜਿਹੜੇ ਜਿਹੜੇ ਬੰਦੇ ਆ ਉਹ ਬੱਚੇ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਤੇ ਮਲੇਰ ਕੋਟਲੇ ਦੇ ਏਰੀਏ ਦੇ ਵਿੱਚ ਦੇਖੇ ਗਏ ਤੇ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦਿਆਂ ਕਰਦਿਆਂ ਫਿਰ ਇਹਨਾਂ ਨੇ ਅੱਜ ਜਦੋਂ ਸਾਨੂੰ ਸਭ ਤੋਂ ਕਾਮਯਾਬੀ ਮਿਲੀ ਉਹ ਅੱਜ ਮਲੇਰਕੋਟਲਾ ਪੁਲਿਸ ਨੇ ਦੋ ਆਦਮੀ ਉੱਥੇ ਉਹਦੇ ਚ ਅਰੈਸਟ ਕਰ ਲਏ ਤੇ ਇਹ ਇਹ ਦੋ ਆਦਮੀ ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਡਿਟੇਲ ਜਿਹੜੀ ਮੌਕੇ ਦੇ ਉੱਤੇ ਬੜੀ ਹਾਈ ਲੈਵਲ ਤੇ ਉਹਦੀ ਉਹਨੂੰ ਚੈੱਕ ਕਰਕੇ ਵੀ ਪੁੱਛਗਿੱਛ ਕਰਦੇ ਨੇ ਪਰ ਉਹਦੇ ਵਿੱਚ ਉਹ ਬੱਚਾ ਤੇ ਇੱਕ ਕਰਮੀ ਹੋਰ ਜਿਹੜਾ ਉਹਦੇ ਨਾਲ ਮਿਸਿੰਗ ਸੀ ਫਿਰ ਉਹਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਆਈ ਉਹ ਇਨਫੋਰਮੇਸ਼ਨ ਪਟਿਆਲਾ ਪੁਲਿਸ ਨਾਲ ਸਾਂਝੀ ਕੀਤੀ ਤੇ ਪਟਿਆਲਾ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤੇ ਉਹਦੇ ਨਾਲ ਕਿਉਂਕਿ ਇਹ ਕੇਸ ਨੂੰ ਨਿੱਜੀ ਤੌਰ ਤੇ ਵਾਰ-ਵਾਰ ਇਹ ਸੀਐਮ ਪੰਜਾਬ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਵਾਰ-ਵਾਰ ਇਹਦੇ ਬਾਰੇ ਪੁੱਛਿਆ ਜਾ ਰਿਹਾ ਸੀ ਵੀ ਇਸ ਕੇਸ ਦੇ ਵਿੱਚ ਬੱਚੇ ਦਾ ਜਿਹੜਾ ਹਰ ਹਾਲਾਤ ਦੇ ਵਿੱਚ ਬੱਚਾ ਟਰੇਸ ਹੋਣਾ ਚਾਹੀਦਾ ਸੀ ਸਾਡੇ ਲਈ ਚੈਲੰਜ ਹੀ ਸੀ ਕਿ ਕਿ ਇਹ ਜਿਹੜੇ ਪੁੱਛਗਿਸਤੇ ਆਇਆ ਸੀ ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡਾ ਫੈਸਲਾ ਹੋਇਆ ਜਦੋਂ ਕਿਤੇ ਜੇ ਘਿਰ ਗਏ ਤੇ ਬੱਚੇ ਨੂੰ ਮਾਰ ਕੇ ਕੇ ਸੋੜ ੜ ਕੇ ਉਹ ਨਿਕਲ ਜੇ ਤੇ ਅਸੀਂ ਉੱਥੋਂ ਨਿਕਲ ਜਾਣਾ ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਡੇ ਲਈ ਹੋਰ ਵੀ ਸੈਂਸੇਸ਼ਨਲ ਹੋ ਗਈ ਸੀ ਵੀ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਤੇ ਉਹ ਉੱਥੋਂ ਨਿਕਲ ਜਾਣਾ ਉਸ ਕਰਕੇ ਅਲਟੀਮੇਟਲੀ ਜਿਹੜੀਆਂ ਪਟਿਆਲਾ ਪੁਲਿਸ ਦੀਆਂ ਜਿਹੜੀਆਂ ਹੈਗੀਆਂ ਉਹਦੇ ਚ ਜਿਹੜੇ ਹੈਗੇ ਇੰਸਪੈਕਟਰ ਬਿੰਨੀ ਢਿੱਲੋਂ ਤੇ ਇੰਸਪੈਕਟਰ ਸ਼ਮਿੰਦਰ ਜਿਹੜੀ ਆ ਮੇਨ ਪਾਰਟੀ ਦਾ ਇੱਕ ਸਪੈਸ਼ਲ ਬ੍ਰਾਂਡ ਹੈ ਇੱਕ ਸੀਆਈਏ ਵਾਲੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸੀਆਈਏ ਉਹਨਾਂ ਨੇ ਆਪਣੇ ਦੂਜੇ ਹੈਰੀ ਆ ਜਿਹੜੇ ਉਹ ਇੰਸਪੈਕਟਰ ਹੈਰੀ ਆ ਉਹ ਉਹਨਾਂ ਨੇ ਬਾਅਦ ਚ ਜੁਆਇਨ ਕਰ ਲਿਆ ਇਨ ਮੀਨ ਟਾਈਮ ਖੰਨੇ ਦੀ ਜਿਹੜੀ ਪੁਲਿਸ ਦੀ ਪਾਰਟੀ ਹੈ ਉਹ ਵੀ ਉਹਨਾਂ ਨੂੰ ਕਿਉਂਕਿ ਸਰਚ ਕਰਦਿਆ ਕਰਦਿਆ ਉਹਨੂੰ ਲੱਭ ਰਹੇ ਸੀ ਇਹਨਾਂ ਦੇ ਵਿੱਚ ਪੁੱਛਗਿੱਛ ਤੇ ਇਹ ਆਇਆ ਕਿ ਇੱਕ ਫੋਰਚੂਨਰ ਗੱਡੀ ਜਿਹੜੀ ਆ ਉਹ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕਰ ਲਿਆ ਤੇ ਉਹ ਬੱਚੇ ਨੂੰ ਲੈ ਕੇ ਜਾ ਰਹੇ ਆ ਅਸੀਂ ਉੱਥੇ ਇਕੱਠੇ ਫੇਰ ਮਿਲ ਕੇ ਉਹਨੂੰ ਇੱਕ ਕਿਸੇ ਥਾਂ ਤੇ ਰੱਖ ਕੇ ਦੁਬਾਰਾ ਫੇਰ ਪਾਲ ਕਰਨੀ ਸੀ ਤੇ 1 ਕਰੋੜ ਦੇ ਕਰੀਬ ਇਹਨਾਂ ਨੇ ਦੱਸਿਆ ਵੀ ਜਿਹੜਾ ਅਨੀਸ਼ਲ ਪੁੱਛ ਕੇ ਚਾਇਆ ਵੀ ਅਸੀਂ 1 ਕਰੋੜ ਰੁਪਏ ਉਹਨਾਂ ਤੋਂ ਹਾਸਲ ਕਰਨਾ ਸੀ ਤੇ ਇਹ ਕਿਉਂਕਿ ਫਿਰ ਇਹ ਪਾਰਟੀਆਂ ਨੇ ਜਦੋਂ ਉਹਨੂੰ ਅਲਟੀਮੇਟਲੀ ਇਹ ਟਰੈਕ ਡਾਊਨ ਕਰ ਲਿਆ ਇੰਸਪੈਕਟਰ ਸ਼ਮਿੰਦਰ ਤੇ ਇੰਸਪੈਕਟਰ ਜਿਹੜਾ ਹੈਗਾ ਬਿੰਨੀ ਜਿਹੜਾ ਢਿੱਲੋਂ ਇਹਨਾਂ ਦੀ ਪਾਰਟੀ ਵੱਲੋਂ ਉਹਨਾਂ ਨੂੰ ਕੋਰਨਰ ਕਰਨ ਤੋਂ ਬਾਅਦ ਇਹ ਇਹਦੇ ਵਿੱਚ ਇਹ ਇਹ ਹੈਗਾ ਮੰਡੋਰ ਮੰਡੋਰ ਖੇੜਾ ਇਹ ਸਦਰਨਾਪੇ ਦਾ ਪਿੰਡ ਹੈ ਉਹਦੇ ਵਿੱਚ ਇਹਨੂੰ ਕਾਫੀ ਦੇਰ ਤੱਕ ਚੇਸ ਕੀਤਾ ਚੇਸ ਕਰਨ ਤੋਂ ਅਲਟੀਮੇਟਲੀ ਇਹ ਦੋਹਾਂ ਹੀ ਗੱਡੀਆਂ ਦੇ ਵਿੱਚ ਇਹਦੀ ਗੱਡੀ ਲਾ ਲਈ ਫੋਰਚੂਨਰ ਵਾਲੀ ਪਰ ਉਦੋਂ ਤੱਕ ਵੀ ਇਹਨਾਂ ਲਈ ਚੈਲੰਜ ਸੀ ਬੱਚਾ ਨਹੀਂ ਇਹਨਾਂ ਨੂੰ ਦਿਖਿਆ ਉਹਦੇ ਵਿੱਚ ਉਹਨੇ ਅਲਟੀਮੇਟਲੀ ਫਾਇਰ ਕਰਦਾ ਕਰਦਾ ਅੱਗੇ ਇੱਕ ਸਮਾਜਜੀ ਸੀ ਉਸ ਤੇ ਉਹਦੇ ਵੱਲੋਂ ਭੱਜ ਲਿਆ ਤੇ ਇਹਦੇ ਵਿੱਚ ਜਿਹੜੇ ਫਾਇਰ ਕਰਨ ਦੇ ਨਾਲ ਜਿਹੜੀ ਤਿੰਨ ਮੁਲਾਜ਼ਮ ਸਾਡੇ ਇੰਜਰਡ ਹੋਏ ਆ ਉਹਦੇ ਚ ਕਾਂਸਟੇਬਲ ਰੁਪਿੰਦਰ ਸਿੰਘ ਪੀਐਚਜੀ ਸ਼ਿਵਦੀ ਗਿਰੀ ਤੇ ਪੀਐਚਜੀ ਬਲਜਿੰਦਰ ਸਿੰਘ ਇਹ ਤਿੰਨ ਮੁਲਾਜ਼ਮ ਇੰਜਰਡ ਹੋਏ ਆ ਅਲਟੀਮੇਟਲੀ ਜਿਹੜਾ ਪੁਲਿਸ ਪਾਰਟੀ ਨੇ ਪੂਰੀ ਇਤਿਆਜ਼ ਵਰਤਦਿਆਂ ਹੋયા ਉਹ ਜਦੋਂ ਉਸ என்கਾਊਂਟਰ ਦੇ ਵਿੱਚ ਉਹ ਗੰਭੀਰ ਰੂਪ ਚ ਜ਼ਖਮੀ ਹੋ ਗਿਆ ਜਖਮੀ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜੇ ਪੁਲਿਸ ਪਾਰਟੀ ਨੇ ਜਦੋਂ ਵਾਹਨ ਦੀ ਸਰਚ ਕੀਤੀ ਤਾਂ ਬੱਚਾ ਸੀਟ ਦੇ ਵਿੱਚੋਂ ਲੁਕਿਆ ਹੋਇਆ ਤੇ ਬੜਾ ਡਰੇ ਹਾਲਤ ਦੇ ਵਿੱਚ ਬੈਠਾ ਸੀ ਇਹਨਾਂ ਨੇ ਬੱਚੇ ਨੂੰ ਅੰਸ਼ੋਰ ਕੀਤਾ ਬੱਚਾ ਸੇਫ ਹੈ ਇਮੀਡੀਏਟਲੀ ਪੁਲਿਸ ਪਾਰਟੀ ਨੇ ਉਹਨੂੰ ਹਸਪੀਟਲ ਸ਼ਿਫਟ ਕੀਤਾ ਹਸਪੀਟਲ ਦੇ ਵਿੱਚ ਜਦੋਂ ਉਹਨੂੰ ਜਦੋਂ ਡਾਕਟਰਸ ਨੇ ਉਹਨੂੰ ਉਹ ਜਿਹੜਾ ਹੈਗਾ ਡੈੱਡ ਡਿਕਲੇਅਰ ਉਹਨੂੰ ਕਰਤਾ ਇਹਦੇ ਵਿੱਚ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਗੱਲ ਇਹ ਹੈ ਕਿ ਜਦੋਂ ਕ੍ਰਾਈਮ ਹੋਇਆ ਪੰਜਾਬ ਪੁਲਿਸ ਕਿਉਂਕਿ ਸਾਰੇ ਹਿੰਦੁਸਤਾਨ ਚ ਪੰਜਾਬ ਪੁਲਿਸ ਦਾ ਨਾਮ ਹੈ ਤੇ ਪੰਜਾਬ ਪੁਲਿਸ ਨੇ ਇਹਨੂੰ ਇੱਕ ਚੈਲੰਜ ਵਾਂਗੂ ਲਿਆ ਦੂਜੀ ਗੱਲ ਇਹ ਕੇਸ ਨੂੰ ਹਾਈएस्ट ਲੈਵਲ ਤੇ ਮਾਨੀਟਰਡ ਮਤਲਬ ਕਿ ਇਹ ਤੁਸੀਂ ਹੈਰਾਨ ਹੋਵੋਗੇ ਰਾਤ ਕੋਈ ਮਰਰ ਮਰਰ ਦਾ 2 ਵਜੇ ਤੱਕ ਲੇਟ ਨਾਈਟ ਤੱਕ ਇਹ ਚੱਲਦਾ ਰਿਹਾ ਜਦੋਂ ਇਹਦੀਆਂ ਲੋਕੇਸ਼ਨਸ ਉਹ ਲੱਗਦੀਆਂ ਉਹ ਪਾਰਟੀਆਂ ਜਿਹੜੀਆਂ ਮਲੇਰਕੋਟਲੇ ਵੱਲੋਂ ਰਾਤ ਨੂੰ ਉਠਾ ਕੇ ਸੀਸੀਟੀਵੀ ਦੀਆਂ ਲੋਕੇਸ਼ਨਾਂ ਤੇ ਹੋਰ ਲੈ ਕੇ ਵੀ ਮੋਟਰਸਾਈਕਲ ਦੀ ਮੂਵਮੈਂਟ ਨੂੰ ਮਾਨਟਰ ਕਰਦੇ ਰਹੇ अर्ਲੀ ਮਾਰਨਿੰਗ ਤੇ ਫਿਰ ਕਾਂਬਿੰਗ ਆਪਰੇਸ਼ਨ ਚੱਲਿਆ ਜਿਹਨੂੰ ਇਹ ਕਹਿ ਸਕਦੇ ਸਭ ਤੋਂ ਔਖਾ ਹੁੰਦਾ ਕਿਉਂਕਿ ਉਹ ਕਾਂਬਿੰਗ ਆਪਰੇਸ਼ਨ ਤੇ ਇਹਨਾਂ ਦੇ ਵੱਲੋਂ ਸੀ ਵੀ ਅਸੀਂ ਘੱਟ ਤੋਂ ਘੱਟ ਮੇਨ ਰਸਤਾ ਯੂਜ਼ ਕਰਨਾ ਜਿਹੜਾ ਕਿ ਕੱਚੇ ਰਸਤੇ ਦੇ ਵਿੱਚੋਂ ਉਵੇਂ ਜਾਣਾ ਹੈ ਕਿ ਸਾਡੀ ਲੋਕੇਸ਼ਨ ਇਹ ਅਵੇਅਰ ਸੀ ਇਸ ਗੱਲ ਦੇ ਵਿੱਚ ਦੋਸ਼ੀ ਕਿ ਸੀਸੀਟੀਵੀ ਦੇ ਵਿੱਚ ਸਾਡੀ ਲੋਕੇਸ਼ਨ ਨਾ ਹੋਵੇ ਤੇ ਇਹਦੇ ਵਿੱਚ ਇਹਦੇ ਅੱਜ ਜਿਹੜਾ